ਇੱਕ ਗੱਲ ਮੇਨ ਆ ਯਾਰ, ਥਣ ਦੀ ਕੁਆਲਿਟੀ ਚੰਗੀ ਲੱਗੀ ਹੋਈ ਆ। ਨਹੀਂ ਬਾਈ, ਥਣ ਨਿੱਕਾ ਬਹੁਤ ਹੁੰਦਾ ਹਨਾ ਪਹਿਲੇ ਪਲੂਣ ਦਾ ਹਨਾ।
ਹਾਂਜੀ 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 ਇਹ ਪੰਤਾਲੀ ਹਜ਼ਾਰ ਦੀ ਦੇਣੀ ਆ ਜੀ।
ਪੰਤਾਲੀ ਹਜ਼ਾਰ ਦੀ ਜਿਹੜੀ ਇਹ ਸੱਜਣੋਂ ਤੁਹਾਨੂੰ ਮਿਲ ਜਾਣੀ।
ਹਾਂਜੀ, ਦੁੱਧ ਹੁਣ ਦਸ ਲੀਟਰ ਬੌਲਾ ਤਿਆਰ ਆ ਜੀ, ਚੌਦਾਂ ਪੰਦਰਾਂ ਲੀਟਰ ਦੁੱਧ ਦੇਊਗੀ।
ਚੌਦਾਂ ਪੰਦਰਾਂ ਲੀਟਰ ਦੁੱਧ, ਮਗਰ ਬੱਛੀ ਹਨਾ ਇਹਦੇ, ਮਗਰ ਬੱਛੀ।
ਹਾਂਜੀ, ਮਗਰ ਇਹਦੇ ਵੱਛੀ ਆ ਜੀ।
ਤੇ ਕਿੰਨੇ ਦੀ ਦੇਣੀ ਇਹ?
ਇਹ ਪੰਤਾਲੀ ਹਜ਼ਾਰ ਦੀ ਦੇਣੀ ਆ।
ਮਗਰ ਇਹਦੇ ਆਹ ਕੱਟੀ ਆ ਟੌਪ ਦੀ ਹਨਾ।
ਹਾਂਜੀ ਹਾਂਜੀ, ਇੱਕ ਤੀਹ ਦੀ ਦੇ ਦਾਂਗੇ ਜੀ।
ਇਹਦਾ ਆਪਾਂ ਰੇਟ ਕੀਤਾ ਵਾ ਇੱਕ ਤੇਰੇ ਦੇ ਬੱਚੇ ਬਾਰਾਂ ਲੀਟਰ।
ਬੌਲਾ ਹੁਣ ਇਸ ਟਾਈਮ ਇਹਦਾ ਬਾਰਾਂ ਲੀਟਰ ਹੈਗਾ ਜੀ।
ਲਿਆ ਬਾਈ ਇਹਨੂੰ ਖੋਲੀ ਕਰਾ ਮਾੜਾ ਜਿਹਾ ਹਨਾ।
ਹਾਂਜੀ, ਇਹ ਦੇ ਦੂਗੀ ਸੋਲਾਂ ਸਤਾਰਾਂ ਲੀਟਰ ਦੁੱਧ, ਸੋਲਾਂ ਤਾਂ ਦੇ ਹੀ ਦੇਊਗੀ।
ਰਾਣੇ ਭਾਂਡਾ ਭੁੰਡਾ ਇਹਦਾ ਵੀ ਸੋਹਣਾ ਹਨਾ।
ਹਾਂਜੀ, ਭਾਂਡਾ ਸੀਲ ਠੰਡੀ ਬਹੁਤ ਆ ਜੀ ਭਾਂਡਾ।
ਹਾਂ, ਸੋਲਾਂ ਲੀਟਰ ਦੇ ਹਿਸਾਬ ਨਾਲ ਰਾਣੇ ਕਿੰਨੇ ਦੀ ਦੇਣੀ ਇਹ ਆਪਾਂ?
ਇਹ ਬੱਚਾ ਚੌਦਾਂ ਲੀਟਰ ਪਿਆ ਦੂਗੀ ਖੁੱਲਾ, ਚੌਦਾਂ ਤੋਂ ਪੰਦਰਾਂ ਪੀਸਾ ਦਾ ਇਸੇ ਵਾਲਾ ਬੰਦਾ ਨਹੀਂ, ਚੌਦਾਂ ਤਾਂ ਦੇਊ ਦੇਊ ਜੀ।
ਠੀਕ ਆ ਬਾਈ। ਬਾਕੀ ਬਾਈ ਰੰਗ ਕੁਆਲਿਟੀ ਦੀ
ਬਸ ਦੇਣ ਲੈਣ ਚਾਲੀ ਹਜ਼ਾਰ ਰੁਪਏ ਦੀ ਦੇਣੀ ਆ ਜੀ।
ਕਰਾਂਗੇ।
ਉਹਦੇ ਵੀ ਤੁਸੀਂ ਮੇਰੀ ਵੀਡੀਓ ਪਾਈ ਆ ਜੀ, ਤੇ ਜਾਇਜ਼ ਹੀ ਆਪਣੇ ਰੇਟ ਸੀਗੇ ਜੀ, ਪਸ਼ੂ ਮੇਰੇ ਘੰਟੇ 'ਚ ਹੀ ਵਿਕੇ ਆ ਜੀ।
ਠੀਕ ਹੈ ਜੀ, ਠੀਕ ਆ ਬਾਈ।
ਹਾਂਜੀ,
ਚਲੋ ਬਾਈ, ਸਤਿ ਸ਼੍ਰੀ ਅਕਾਲ ਮਿੱਤਰੋ, ਸਵਾਗਤ ਹੈ ਆਪਣੇ ਚੈਨਲ ਦੇ ਨਾਲ ਜੁੜੇ ਹੋਏ ਸਾਰੇ ਦੋਸਤਾਂ ਮਿੱਤਰਾਂ ਦਾ। ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਪਹੁੰਚੇ ਹੋਏ ਹਾਂ ਪਿੰਡ ਬਰਗਾੜੀ, ਤਹਿਸੀਲ ਜੈਤੋ ਤੇ ਜ਼ਿਲ੍ਹਾ ਫਰੀਦਕੋਟ ਦੇ ਵਿੱਚ ਸੰਧੂ ਡੈਰੀ ਫਾਰਮ। ਰਾਣੇ ਦੇ ਫਾਰਮ ਤੋਂ ਤਿੰਨ ਜਿਹੜੀਆਂ ਬਹਿੜਾ ਸ਼ੂਟ ਕੀਤੀਆਂ, ਜਮਾਂ ਦੇਣ ਲੈਣ ਵਾਲੇ ਸੌਦੇ ਵਾਲੀਆਂ, ਦੁੱਧ ਵਾਲੀਆਂ ਵੀ ਚੰਗੀਆਂ ਤੇ ਇੱਕ ਟੌਪ ਦੀ ਜਿਹੜੀ ਝੋਟੀ ਆ। ਕੋਈ ਵੀ ਜਾਨਵਰ ਤੁਸੀਂ ਖਰੀਦਣਾ, ਉਹਦੀ ਜਿਹੜੀ ਤਸੱਲੀ ਪਰਖ ਤੁਸੀਂ ਆਪਦੇ ਪੱਧਰ ਤੇ ਕਰਕੇ ਬਾਈ ਨਾਲ ਖਰੀਦਣੀ ਆ।
ਦਾਣਾ ਲੈ ਕੇ ਚੱਲੋ।
ਬਾਈ ਦਾ ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਰਾਣੇ ਬਾਈ ਸਵਾਗਤ ਕਰਦੇ ਆ ਪਹਿਲਾਂ ਬਾਈ।
ਸਤਿ ਸ੍ਰੀ ਅਕਾਲ ਬਾਈ ਜੀ, ਸਵਾਗਤ।
ਤੇ ਰਾਣੇ ਕਿਹੇ ਜਿਹੇ ਰੇਟ ਰਹਿਣਗੇ ਬਈ ਗਾਈਆਂ ਦੇ ਅੱਜ?
ਰੇਟ ਬਾਈ ਜੀ ਬਿਲਕੁਲ ਚੱਕ ਲੋ ਚੱਕ ਲੋ ਵਾਲੀ ਗਾਂ ਵਾਲੇ ਦੀ ਮਰਜ਼ੀ ਹੈ, ਜਾਇਜ਼ ਰੇਟ ਕਰਾਂਗੇ ਜੀ।
ਜਮਾਂ ਜਾਇਜ਼ ਕਰਾਂਗੇ।
ਉਹਦੇ ਵੀ ਤੁਸੀਂ ਮੇਰੀ ਵੀਡੀਓ ਪਾਈ ਆ ਜੀ, ਤੇ ਜਾਇਜ਼ ਹੀ ਆਪਣੇ ਰੇਟ ਸੀਗੇ ਜੀ, ਪਸ਼ੂ ਮੇਰੇ ਘੰਟੇ 'ਚ ਹੀ ਵਿਕੇ ਆ ਜੀ।
ਠੀਕ ਹੈ ਜੀ, ਠੀਕ ਆ ਬਾਈ।
ਹਾਂਜੀ ਹਾਂਜੀ
ਚਲੋ ਬਾਈ ਦਾਤੇ ਦੀ ਕਿਰਪਾ ਹਨਾ। ਰਾਣੇ ਗੱਲਬਾਤ ਕਰੀਏ ਆਪਾਂ ਹਨਾ, ਇੱਥੋਂ ਸ਼ੁਰੂ ਕਰੀਏ ਵੀਡੀਓ ਹਨਾ, ਇਹ ਤੋਂ ਸ਼ੁਰੂ ਕਰ ਲਈਏ ਹਨਾ।
ਹਾਂਜੀ, ਇਹ ਤੋਂ ਕਰ ਲੈਂਦੇ ਜੀ।
ਇਹਦਾ ਸੂਆ ਬਾਈ?
ਇਹ ਸੂਆ ਤੀਜਾ ਰੀਨ ਵਾਲਾ ਜੀ, ਮਗਰੇ ਦੇ ਬੱਚਾ ਜੀ।
ਠੀਕ ਆ ਬਾਈ, ਠੀਕ ਆ ਬਾਈ।
ਸਤਾਰਾਂ ਲੀਟਰ ਇਸ ਟਾਈਮ ਇਹਦੇ ਥੱਲੇ ਦੁੱਧ ਤਿਆਰ ਆ ਜੀ, ਚੁਆ ਸਕਦੇ ਆਪਾਂ ਸੋਲਾਂ ਲੀਟਰ ਦੀ ਗਾਰੰਟੀ ਤੇ ਝੋਲੇ ਜੀ ਅਗਲਾ।
ਜਿਹੜਾ ਆਪਾਂ ਚਬਾ ਦਾਂਗੇ, ਖੋਲ ਕਰਾ ਬਾਈ ਇਹਨੂੰ ਆਪਾਂ ਬਾਹਰ ਕੱਢ ਕੇ ਸੱਜਣਾ ਨੂੰ ਦਿਖਾਈਏ। ਕੱਦ ਬੈੱਡ ਦੀ ਚੰਗੀ ਆ। ਮਗਰ ਇਹਦੇ ਬੱਚਾ ਬਾਈ?
ਹਾਂਜੀ ਹਾਂਜੀ, ਬੱਚਾ ਜੀ, ਬੱਚਾ
ਬੱਚਾ ਮਗਰ। ਤੇ ਥਣਾ ਥੁਣਾ ਦੀ?
ਥਣਾ ਦੀ ਓਕੇ ਆ ਜੀ, ਡਨ ਆ ਜੀ ਥਣਾ ਦੀ।
ਤੇ ਇਹਨੂੰ ਕਿੰਨੇ ਕੁ ਦਿਨ ਹੋ ਗਏ ਰਾਣੇ ਸੂਈ ਨੂੰ ਬਾਈ?
ਸੂਈ ਨੂੰ ਇਹਨੂੰ ਦਸ ਦਿਨ, ਗਿਆਰਾਂ ਦਸ ਗਿਆਰਾਂ ਦਿਨ ਹੋ ਗਏ ਜੀ।
ਦਸ ਗਿਆਰਾਂ ਦਿਨ ਰਾਣਾ ਕਹਿੰਦਾ ਇਹਨੂੰ ਸੂਈ ਨੂੰ ਹੋ ਗਏ।
ਹਾਂਜੀ,
ਇੱਥੋਂ ਤੁਸੀਂ ਇਹਦੇ ਆਰਡਰ ਆਰਡਰ ਦਾ ਸਾਰਾ ਹਿਸਾਬ ਕਿਤਾਬ ਲਾ ਕੇ ਸੱਜਣੋਂ ਦੇਖ ਲਿਓ। ਕਿੰਨਾ ਦੁੱਧ ਚਵਾ ਦਾਂਗੇ ਰਾਣੇ ਹੁਣ ਇਹਦਾ ਆਪਾਂ?
ਦੁੱਧ ਹੁਣ ਆਪਾਂ ਸੋਲਾਂ ਲੀਟਰ ਦਾ ਚਵਾ ਦਾਂਗੇ ਜੀ, ਹੈ ਸਤਾਰਾਂ ਜੀ ਕਿਲੋ ਘੱਟ ਹੀ ਦੱਸਾਂਗੇ।
ਘੱਟ ਹੀ ਬਾਈ ਕਹਿੰਦਾ ਦੱਸਾਂਗੇ। ਸੋਲਾਂ ਦੇ ਹਿਸਾਬ ਨਾਲ ਰਾਣੇ ਕਿੰਨੇ ਦੀ ਦੇਣੀ ਇਹ?
ਬਸ ਦੇਣ ਲੈਣ ਚਾਲੀ ਹਜ਼ਾਰ ਰੁਪਏ ਦੀ ਦੇਣੀ ਆ ਜੀ ਇਹ।
ਕਿੰਨੇ ਦੀ ਦੇਣੀ ਆ?
ਚਾਲੀ ਹਜ਼ਾਰ ਦੀ ਦੇਣੀ ਆ ਜੀ ਇਹ।
ਚਾਲੀ ਹਜ਼ਾਰ ਦੀ।
ਹਾਂਜੀ, ਆਹ ਰੇਟ ਕਿਤੋਂ ਨਹੀਂ ਮਿਲਣਾ, ਇਹਨਾਂ ਤੇ ਵੀਡੀਓ ਪਾਉਂਦੇ ਤੁਸੀਂ।
ਲਓ ਵੀ ਮਿੱਤਰੋ, ਚਾਲੀ ਹਜ਼ਾਰ ਦੀ ਤੁਹਾਨੂੰ ਇਹ ਮਿਲ ਜਾਣੀ ਆ। ਮਗਰ ਇਹਦੇ ਬੱਚਾ ਵਾ, ਥਣਾ ਥੁਣਾ ਦੀ ਬਾਈ ਕਹਿੰਦਾ ਓਕੇ ਆ। ਬਾਕੀ ਜਿਹੜਾ ਦੁੱਧ ਆ ਬਾਈ ਕਹਿੰਦਾ ਚਾਹੇ ਆਪਣੇ ਘਰੋਂ ਰਾਣੇ ਚੋ ਕੇ ਲੈ ਜੇ ਹਨਾ।
ਦੋ ਟਾਈਮ ਤਿੰਨ ਟਾਈਮ ਵਾਲਾ ਤਸੱਲੀ ਕਰਕੇ ਲੈ ਜੇ, ਸਾਈ ਸੌਦਾ ਕਰ ਲੈ ਜੀ, ਚੋਲੇ ਜੀ।
ਠੀਕ ਆ ਬਾਈ, ਉਹ ਗੱਲ ਬਾਈ ਤੁਸੀਂ ਬਾਈ ਦੇ ਨਾਲ ਕਰ ਲਿਓ, ਕਿਉਂਕਿ ਬਾਈ ਕਹਿੰਦਾ ਜਿਹਦਾ ਸੌਦਾ ਹੁੰਦਾ ਵਾ ਉਹ ਬੰਦਾ ਚਵਾ ਕੇ ਲੈ ਜੇ। ਥਣ ਤੁਹਾਨੂੰ ਤੁਸੀਂ ਇੱਥੋਂ ਚੈੱਕ ਕਰਕੇ ਦੇਖ ਲਓ। ਵੈਸੇ ਚਾਲੀ ਹਜ਼ਾਰ ਦੇ ਵਿੱਚ ਤੁਹਾਨੂੰ ਜੇ ਆਪਾਂ ਗੱਲਬਾਤ ਰਾਣੇ ਖਰੀਦੀਏ, ਜਿਵੇਂ ਤੂੰ ਬੱਚੀਆਂ ਨਾਲ ਕੰਮ ਕਰਦਾ ਬਾਈ, ਚੰਗੀ ਕੁਆਲਿਟੀ ਦੀ ਜੇ ਬੱਚੀ ਵੀ ਲੈਣ ਚਲੇ ਇਹ ਚਾਲੀ ਹਜ਼ਾਰ ਦੀ ਬੱਚੀ ਦਿੰਦਾ ਅਗਲਾ ਹਨਾ।
ਹਾਂ, ਵੱਛੀ ਦਿੰਦਾ ਜੀ, ਚੰਗੀ ਵੱਛੀ ਆਉਂਦੀ ਨਹੀਂ।
ਇਹਦਾ ਸੂਈ ਸਵਾਈ ਗਾਂ ਹੋ ਗਈ। ਬਾਕੀ ਦੁੱਧ ਪਾਉਣਾ ਹਨਾ।
ਹਾਂ ਜੀ, ਤੇਰੇ ਦੁੱਧ ਪਾਉਣਾ ਜੀ। ਹਾਂਜੀ ਹਾਂਜੀ, ਇਹਦਾ ਸੂਆ ਤੀਜਾ ਹੀ ਇਹਦਾ ਰੀਜਨ ਵਾਲਾ ਜੀ, ਤੇ ਮਗਰੇ ਦੇ ਵੱਛੀ ਆ ਜੀ।
ਰਾਣੇ ਗੱਲਬਾਤ ਕਰੀਏ ਆਪਾਂ ਅਗਲੀ ਦੀ ਹਨਾ। ਬਾਈ ਇਹਨੂੰ ਖੋਲ ਲਈ ਕਰਾ, ਇਹਦਾ ਸੂਆ ਦੱਸੀ ਰਾਣੇ। ਠੀਕ ਆ ਬਾਈ।
ਖੋਲਿਆ ਸਪਨਾ।
ਮਗਰ ਇਹਦੇ ਬੱਚੇ ਲਿਆ ਬਾਈ, ਖੋਲ ਕਰਾ ਮਾੜਾ ਜਿਹਾ ਇਹਨੂੰ।
ਹਾਂ ਹਾਂਜੀ ਹਾਂਜੀ ਹਾਂਜੀ, ਦੁੱਧ ਇਹ ਦੇ ਦੂਗੀ ਚੌਦਾਂ ਕੁ ਲੀਟਰ ਜੀ, ਖੁੱਲਾ ਦੇ ਦੂ ਚੌਦਾਂ।
ਮਗਰ ਇਹਦੇ ਬੱਚੀ ਆ, ਤੀਜਾ ਸੂਆ ਹਨਾ। ਤੇ ਰਾਣੇ ਕਿੰਨੇ ਕੁ ਦੁੱਧ ਵਾਲੀ ਆ ਬਾਈ ਇਹ? ਲਿਆ ਬਾਈ, ਲਿਆ ਮਾੜਾ ਜਿਹਾ ਬਾਹਰ।
ਅੱਜ ਇਹਨੂੰ ਪੰਜਵਾਂ ਦਿਨ ਆ ਤੇ ਦਸ ਲੀਟਰ ਬੋਲਾ ਹੁਣ ਠੰਡਾ ਤਿਆਰ ਆ ਜੀ।
ਕਿੰਨੇ ਦਿਨ ਹੋ ਗਏ ਇਹਨੂੰ ਸੂਈ ਨੂੰ?
ਪੰਜਵਾਂ ਦਿਨ ਇਹਨੂੰ ਅੱਜ ਪੰਜ ਦਿਨ ਹੋ ਗਏ ਜੀ ਰੀਜ ਨਾਲ।
ਕਿੰਨੇ ਹੋ ਗਏ ਰਾਣੇ ਇਹਨੂੰ ਸੂਈ ਨੂੰ? ਠੀਕ ਆ ਬਾਈ। ਮਗਰ ਇਹਦੇ ਬੱਚੀ ਆ ਹਨਾ, ਮਗਰ ਇਹਦੇ ਬੱਚੀ ਆ।
ਵੱਛੀ ਆ ਮਗਰੇ ਦੇ ਜੀ।
ਤੇ ਰਾਣੇ, ਕਿੰਨਾ ਦੁੱਧ ਪਿਆ ਦੂ ਇਹ?
ਦੁੱਧ ਚੌਦਾਂ ਲੀਟਰ ਪਿਆ ਦੂਗੀ ਖੁੱਲਾ, ਚੌਦਾਂ ਤੋਂ ਪੰਦਰਾਂ ਪੀਸਾ ਦਾ ਇਸੇ ਵਾਲਾ ਬੰਦਾ ਨਹੀਂ, ਚੌਦਾਂ ਤਾਂ ਦੇਊ ਦੇਊ ਜੀ।
ਠੀਕ ਆ ਬਾਈ। ਬਾਕੀ ਬਾਈ ਰੰਗ ਕੁਆਲਿਟੀ ਦੀ ਵੀ ਚੰਗੀ ਹੈ ਨਾ।
ਹਾਂਜੀ।
ਰਾਣੇ, ਇਹ ਕਿੰਨੇ ਦੀ ਦੇਣੀ ਹੈ?
ਇਹ ਪੰਤਾਲੀ ਹਜ਼ਾਰ ਦੀ ਦੇਣੀ ਆ ਜੀ।
ਪੰਤਾਲੀ ਹਜ਼ਾਰ ਦੀ ਜਿਹੜੀ ਇਹ ਸੱਜਣੋਂ ਤੁਹਾਨੂੰ ਮਿਲ ਜਾਣੀ ਆ।
ਹਾਂਜੀ।
ਇੱਥੋਂ ਇਹਦੇ ਅਡਰ ਦੀ ਸਾਰੀ ਤੁਸੀਂ ਸਿਸਟਮ ਚੈੱਕ ਕਰਕੇ ਦੇਖ ਲਿਓ। ਰਾਣੇ, ਇਹਦਾ ਕਿੰਨਾ ਦੁੱਧ ਦੱਸਿਆ ਜੀ ਆਪਾਂ?
ਇਹਦਾ ਦੁੱਧ ਹੁਣ ਦਸ ਲੀਟਰ ਬੌਲਾ ਤਿਆਰ ਆ ਜੀ, ਚੌਦਾਂ ਪੰਦਰਾਂ ਲੀਟਰ ਦੁੱਧ ਦੇਊਗੀ।
ਚੌਦਾਂ ਪੰਦਰਾਂ ਲੀਟਰ ਦੁੱਧ, ਮਗਰ ਬੱਛੀ ਹੈ ਨਾ ਇਹਦੇ?
ਹਾਂਜੀ। ਮਗਰ ਇਹਦੇ ਵੱਛੀ ਆ ਜੀ।
ਮਗਰ ਬੱਛੀ, ਤੇ ਕਿੰਨੇ ਦੀ ਦੇਣੀ ਇਹ?
ਇਹ ਪੰਤਾਲੀ ਹਜ਼ਾਰ ਦੀ ਦੇਣੀ ਆ ਜੀ।
ਪੰਤਾਲੀ ਹਜ਼ਾਰ ਦੀ।
ਹਾਂਜੀ।
ਜਿਹੜਾ ਦੁੱਧ ਦੱਸਿਆ ਉਹ ਆਪਾਂ ਚਵਾ ਦਾਂਗੇ ਬਾਈ ਹਨਾ?
ਦੁੱਧ ਦਸ ਲੀਟਰ ਆਪਾਂ ਆਪਦੇ ਘਰੇ ਨੂੰ ਦਾ ਚਵਾ ਦਾਂਗੇ ਜੀ।
ਚਵਾ ਦਾਂਗੇ ਹਨਾ, ਗਾਂ ਅਗਲੇ ਦੀ ਸੇਵਾ ਹਨਾ।
ਅਗਲੇ ਦੀ ਉਦੋਂ ਸੇਵਾ ਜੀ।
ਸੇਵਾ ਹਨਾ।
ਹਾਂਜੀ।
ਗੱਲ ਕਰੀਏ ਰਾਣੇ ਆਪਾਂ ਇਹਦੀ ਹਨਾ, ਕੀ ਡਿਟੇਲ ਆ ਬਾਈ?
ਹਾਂਜੀ। ਇਹਦੀ ਜੀ?
ਹਾਂਜੀ।
ਹਾਂਜੀ, ਇਹ ਦੂਜਾ ਸੂਆ ਸੂਈ ਆ ਰੀ ਨਾਲ ਜੀ।
ਠੀਕ ਆ ਬਾਈ।
ਮਗਰ ਇਹਦੇ ਬੱਚਾ ਜੀ। ਬੌਲਾ ਹੁਣ ਇਸ ਟਾਈਮ ਇਹਦਾ ਬਾਰਾਂ ਲੀਟਰ ਹੈਗਾ ਜੀ।
ਮਗਰ ਇਹਦੇ ਬੱਚੇ ਬਾਰਾਂ ਲੀਟਰ ਲਿਆ ਬਾਈ, ਇਹਨੂੰ ਖੁੱਲੀ ਕਰਾ ਮਾੜਾ ਜਿਹਾ ਹਨਾ।
ਹਾਂਜੀ। ਇਹ ਦੇ ਦੂਗੀ ਸੋਲਾਂ ਸਤਾਰਾਂ ਲੀਟਰ ਦੁੱਧ, ਸੋਲਾਂ ਤਾਂ ਦੇ ਹੀ ਦੇਊਗੀ ਜਿਹੜੇ ਹਿਸਾਬ ਨਾਲ ਹੁਣ ਬਾਰਾਂ ਸਟਾਰਟ।
ਉਹ ਬਾਈ ਸੰਭੀ ਵੀ ਆਣਾ ਚੰਗੀ ਆ ਵੈੜ ਹਨਾ।
ਹਾਂਜੀ
ਇਹ ਦੇਖੋ ਬਾਈ, ਜਾਨ ਵਾਲੀ ਆ ਹਨਾ।
ਹਾਂਜੀ, ਜਾਨ ਵਾਲੀ, ਬਾਕੀ ਸੀਲ ਠੰਡੀ ਆ ਜੀ।
ਤੇ ਇੱਥੋਂ ਤੁਸੀਂ ਹਾਂ, ਇੱਥੋਂ ਇਹਦੀ ਬਰੀਡ ਚੈੱਕ ਕਰ ਲਓ ਰਾਣੇ। ਭਾਂਡਾ ਭੁੰਡਾ ਇਹਦਾ ਵੀ ਸੋਹਣਾ ਹਨਾ।
ਹਾਂਜੀ, ਭਾਂਡਾ ਸੀਲ ਠੰਡੀ ਬਹੁਤ ਆ ਜੀ, ਭਾਂਡਾ ਪੂਰਾ ਇੱਕ ਨੰਬਰ ਆ ਜੀ।
ਹਾਂ, ਇਹਦੇ ਮਗਰ ਬੱਚਾ ਹੂੰ ਹਨਾ ਬਾਈ?
ਹਾਂਜੀ, ਮਗਰ ਇਹਦੇ ਬੱਚਾ ਜੀ।
ਮਗਰ ਇਹਦੇ ਬੱਚਾ ਹਨਾ। ਇਹਦਾ ਕਿੰਨਾ ਦੁੱਧ ਆਪਾਂ ਜਿਹੜਾ ਚਵਾ ਦਾਂਗੇ ਰਾਣੇ?
ਇਹਦਾ ਹੁਣ ਬਾਰਾਂ ਲੀਟਰ ਆਪਾਂ ਬੌਲਾ ਚਵਾ ਦਾਂਗੇ।
ਬਾਰਾਂ ਲੀਟਰ ਬਾਈ ਕਹਿੰਦਾ ਬੌਲਾ ਜਿਹੜਾ ਆਪਾਂ ਚਵਾ ਦਾਂਗੇ ਇਹਦਾ, ਬਾਰਾਂ ਲੀਟਰ ਬੌਲਾ ਬਾਈ ਹਨਾ।
ਹਾਂਜੀ
ਤੇ ਦੁੱਧ ਕਿੰਨਾ ਪਿਆ ਜੂਗੀ ਤਿਆਰ ਇਹ?
ਹਾਂਜੀ ਹਾਂਜੀ ਹਾਂਜੀ। ਦੁੱਧ ਪਿਆ ਦੂਗੀ ਸੋਲਾਂ ਲੀਟਰ ਜੀ।
ਸੋਲਾਂ ਲੀਟਰ ਦੇ ਹਿਸਾਬ ਨਾਲ ਰਾਣੇ ਕਿੰਨੇ ਦੀ ਦੇਣੀ ਇਹ ਆਪਾਂ?
ਇਹ ਬਾਈ ਜੀ ਮੁੱਲ ਤਾਂ ਇਹੋ ਜਿਹਾ ਗੰਗਾ ਲੋਕੀ ਸੱਤਰ ਸੱਤਰ ਵੀ ਕਰਦੇ, ਆਪਾਂ ਸਤਵੰਜਾ ਹਜ਼ਾਰ ਦੀ ਵੈਟ ਦੇ ਦਾਂਗੇ ਜੀ।
ਲਓ ਜੀ ਮਿੱਤਰੋ, ਸਿਰਫ ਸਤਵੰਜਾ ਹਜ਼ਾਰ ਦੀ ਤੁਹਾਨੂੰ ਆ ਨਹੀਂ ਮਿਲਦੀ ਬਾਈ ਹਨਾ।
ਹਾਂਜੀ, ਆਪਾਂ ਕਿਤੋਂ ਨਹੀਂ ਮਿਲਣਾ ਜੀ, ਕੱਦ ਕਾਠ ਵੇਖੋ ਵੈਟ ਦਾ।
ਬਾਕੀ ਆਰਡਰ ਆਰਡਰ ਬਾਈ ਬਹੁਤ ਜ਼ਿਆਦਾ ਚੰਗਾ ਇੱਥੋਂ ਤੁਸੀਂ ਚੈੱਕ।
ਹਾਂਜੀ ਹਾਂਜੀ
ਬਾਕੀ ਸੰਭੀ ਸੁੰਭੀ ਬਹੁਤ ਆ ਰਾਣੇ ਹਨਾ।
ਹਾਂਜੀ ਹਾਂਜੀ ਹਾਂਜੀ।
ਹਾਂ, ਆ ਤੁਸੀਂ ਚੈੱਕ ਕਰਕੇ ਆ ਇਹਦੇ ਮਗਰ ਬੱਚਾ ਰਾਣੇ, ਇਹਦਾ ਆਪਾਂ ਕਿੰਨਾ ਦੁੱਧ ਚਵਾ ਦਾਂਗੇ?
ਸੰਦੀਪ, ਇਹਦਾ ਆਪਾਂ ਬਾਰਾਂ ਲੀਟਰ ਚਵਾ ਦਾਂਗੇ ਜੀ ਹੁਣ
ਚਵਾ ਦਾਂਗੇ ਬਾਰਾਂ ਲੀਟਰ ਦੁੱਧ ਦੇ ਹਿਸਾਬ ਨਾਲ ਦੇਣੀ ਅੱਜ ਆਪਾਂ ਇਹ ਸਤਵੰਜਾ ਹਜ਼ਾਰ ਦੀ।
ਸਤਵੰਜਾ ਹਜ਼ਾਰ ਦੀ ਜੀ।
ਲਓ ਜੀ, ਠੀਕ ਆ ਬਾਈ।
ਬੌਲਾ ਹੀ ਆ ਜੀ, ਦਿਨ ਨੂੰ ਚੌਥਾ ਹੀ ਆ ਸੂਈ ਨੂੰ।
ਗੱਲਬਾਤ ਕਰੀਏ ਆਪਾਂ ਅਗਲੇ ਨਗੀਨੇ ਦੀ ਬਾਈ ਹਨਾ।
ਹਾਂਜੀ ਹਾਂਜੀ।
ਤੁਸੀਂ ਚੈੱਕ ਕਰੋ ਬਾਈ, ਪਹਿਲਾਂ ਤਾਂ ਮਾੜਾ ਜਿਹਾ ਨੇੜੇ ਹੋਈ ਇਹਦਾ ਕੱਦ ਚੈੱਕ ਕਰੋ। ਸਿੰਗੀ ਸੁੰਗੀ ਬਹੁਤ ਜ਼ਿਆਦਾ ਚੰਗੀ ਆ ਰਾਣੇ। ਇਹ ਬਾਈ ਪਲੂਣ ਸੂਈ ਆ,
ਪਹਿਲਾ ਸੂਆ ਸੂਈ ਆ ਜੀ, ਮੂੰਹ ਤੋਂ ਦੋਂਦੀ ਆ ਜੀ।
ਮੂੰਹ ਤੋਂ ਹਜੇ ਦੋਂਦੀ ਹੋਈ ਆ ਹਨਾ।
ਹਾਂਜੀ, ਤਿੰਨ ਸਾਲ ਦੀ ਉਮਰ ਆ ਜੀ ਇਹਦੀ, ਦੀਵਾਲੀ ਵਾਲੇ ਦਿਨ ਦਾ ਜਨਮ ਸੀਗਾ ਜੀ ਇਹਦਾ।
ਠੀਕ ਆ ਬਾਈ, ਪੂਰਾ ਡਿਟੇਲ ਆਪਣੇ ਕੋਲ ਇਹਦਾ ਹੈ।
ਹਾਂਜੀ, ਪੂਰਾ ਡਿਟੇਲ ਆ ਜੀ, ਘਰ ਦੀ ਝੋਟੀ ਆ ਇਹ।
ਠੀਕ ਆ, ਤੇ ਮਗਰ ਇਹਨੇ ਕੱਟੀ ਦੇ ਦੀ।
ਹਾਂਜੀ, ਮਗਰ ਕੱਟੀ ਦਿੱਤੀ ਜੀ, ਕੱਟੀ ਵੇਖੋ ਜੀ ਕਿੱਡੀ ਚੰਗੀ ਹੈ ਜੀ।
ਲਓ ਜੀ ਮਿੱਤਰੋ, ਹਾਂ। ਤੇ ਰਾਣੇ ਦੁੱਧ ਇਹਦਾ ਕਿੰਨਾ ਜਾਣੀ ਜੀ ਤੇਰੇ ਹਿਸਾਬ ਨਾਲ?
ਦੁੱਧ ਹੋਊਗਾ ਗਿਆਰਾਂ ਕਿਲੋ ਨੂੰ, ਬਾਰਾਂ ਕਿਲੋ ਨੂੰ, ਆਪਾਂ ਦਸ ਕਹਿ ਕੇ ਸੌਦਾ ਕਰਾਂਗੇ।
ਠੀਕ ਆ, ਗਿਆਰਾਂ ਬਾਰਾਂ ਕਿਲੋ ਦੁੱਧ ਹਨਾ। ਮਗਰ ਕੱਟੀ ਇਹ ਕਿੰਨੇ ਦੀ ਦੇਣੀ ਆਪਾਂ ਇਹ?
ਹਾਂਜੀ ਹਾਂਜੀ। ਇਹ ਆਪਾਂ ਇੱਕ ਤੀਹ ਦੀ ਦੇ ਦਾਂਗੇ ਜੀ, ਆਪਾਂ ਕਿਤੋਂ ਨਹੀਂ ਮਿਲਣਾ, ਤੁਸੀਂ ਨੱਤ ਵੀਡੀਓ ਪਾਉਣੀ ਕੋਈ ਜਾਇਜ਼ ਜਿਹਾ ਮਾਨਤਾਨ ਕਰ ਦਾਂਗੇ, ਚਲੋ ਭਰਾ ਦਾ ਕਹਿੰਦਾ।
ਠੀਕ, ਨਹੀਂ ਮਿਲਣਾ, ਮਾਨਤਾਨ ਹੋ ਜਾਊਗਾ ਬਾਈ। ਠੀਕ ਆ ਬਾਈ, ਸ਼ੋ ਕੁਆਲਿਟੀ ਦੀ ਲੈ ਇਹਨੂੰ ਬਾਈ ਆਪਾਂ ਮਾੜਾ ਜਿਹਾ ਬਾਹਰ ਕੱਢ ਕੇ ਚੈੱਕ ਕਰਾ ਕੇ ਦੇਖ ਦਿਖਾਉਣੇ ਆ ਸੱਜਣੋ।
ਹਾਂਜੀ
ਸਿੰਗ ਸੁੰਗ ਬਹੁਤ ਜ਼ਿਆਦਾ ਛੋਟਾ ਬਾਈ ਹਨਾ, ਭਲੀ ਬਹੁਤ ਆ ਹਨਾ।
ਹਾਂਜੀ ਹਾਂਜੀ ਹਾਂਜੀ।
ਥਣ ਥੁਣ ਬਾਈ ਜਮਾ ਓਕੇ ਆ।
ਥਣ ਥੁਣ ਓਕੇ ਜੀ, ਜਿਹਨੇ ਮੁੜਦੇ ਸੂਏ ਨੂੰ ਦੋ ਲੱਖ ਰੁਪਇਆ ਵਟਣਾ ਉਹ ਬੰਦਾ ਲਊਗਾ ਜੀ।
ਬਿਲਕੁਲ ਬਾਈ, ਹਾਂ
ਤੁਹਾਨੂੰ ਵੀ ਪਤਾ ਜੀ ਦੂਜੇ ਸੂਏ ਜਾ ਕੇ ਮੈਂਹ ਬਣਦੀ ਹੈ।
ਪੂਰੀ ਬਣਨੀ ਆ। ਬਾਕੀ ਬਾਈ ਜੇ ਆਪਾਂ ਗੱਲਬਾਤ ਕਰੀਏ, ਸੰਭੀ ਹੁਣ ਵੀ ਬਹੁਤ ਜ਼ਿਆਦਾ ਚੰਗੀ ਆ ਝੋਟੀ ਹਨਾ।
ਹਾਂਜੀ ਹਾਂਜੀ ਹਾਂਜੀ
ਤੇ ਬਾਕੀ ਅਗਲੇ ਦੀ ਗਾਂ ਸੇਵਾ ਖਰਾਕ ਹਨਾ। ਇੱਕ ਮੇਨ ਗੱਲ ਇਹਦੇ ਚ ਇਹ ਆ ਵੀ ਮਗਰ ਇਹਦੇ ਕੱਟੀ ਆ ਬਾਈ ਹਨਾ।
ਹਾਂਜੀ ਹਾਂਜੀ ਹਾਂਜੀ। ਕੱਟੀ ਇਹਦੇ ਖੜ ਜਾ, ਕੱਟੀ ਲਿਆਵਾਂ। ਹਾਂ ਠੀਕ ਹੈ।
ਰਾਣੇ ਸੰਭੀ ਬਹੁਤ ਆ ਹਨਾ, ਥਣ ਥੁਣ ਬਹੁਤ ਜ਼ਿਆਦਾ ਜਾਣੀ ਜਿਹਦਾ ਕਰਮ ਵਾਲੀ ਦਾ ਚੰਗਾ ਲੱਗਿਆ ਹੋਇਆ ਹਨਾ।
ਹਾਂਜੀ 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 ਹਾਂਜੀ
ਦੁੱਧ ਚਾਹੇ ਬਾਈ ਜਿਹੜਾ ਆਪਾਂ ਦੱਸਿਆ ਵਾ ਰਾਣੇ ਲੈ ਜੇ ਚੋਗੇ ਆਪਣੇ ਕੋਲੋਂ।
ਹਾਂਜੀ ਹਾਂਜੀ। ਚੋਕਲ ਜਾ ਸਕਦਾ ਲਾ, ਦੋ ਟਾਈਮ ਸੌਦਾ ਕਰੇ ਜੀ, ਸਾਈ ਬਿਆਨਾ ਕਰੇ ਜੀ ਤੇ ਚੋਲੇ ਜੀ।
ਠੀਕ ਆ ਬਾਈ, ਸਹੀ ਬਿਆਨ। ਕਿੰਨਾ ਦੁੱਧ ਜਿਹੜਾ ਹੁਣ ਆਪਾਂ ਇਹਦਾ ਚਵਾ ਦਾਂਗੇ?
ਦੁੱਧ ਹੁਣ ਇਸ ਟਾਈਮ ਦਸ ਲੀਟਰ ਚਵਾਵਾਂਗੇ ਖੁੱਲਾ ਜੀ।
ਦਸ ਲੀਟਰ ਆਪਾਂ ਇਹਦਾ ਚਵਾ ਦਾਂਗੇ ਹਨਾ।
ਹਾਂਜੀ, ਖੁੱਲਾ ਜਿਹੜਾ।
ਮਗਰ ਮਗਰ ਇਹਦੇ ਆਹ ਕੱਟੀ ਆ ਟੌਪ ਦੀ ਹਨਾ। ਇਹਦਾ ਆਪਾਂ ਰੇਟ ਕੀਤਾ ਵਾ ਇੱਕ ਤੀਹ ਦੀ ਬਾਈ ਕਹਿੰਦਾ ਇਹ ਆਪਾਂ ਸੱਜਣੋਂ ਦੇ ਦਾਂਗੇ।
ਹਾਂਜੀ ਹਾਂਜੀ। ਇੱਕ ਤੀਹ ਦੀ ਦੇ ਦਾਂਗੇ ਜੀ। ਹਾਂਜੀ
ਸਿੰਗੀ ਸੁੰਗੀ ਬਹੁਤ ਜ਼ਿਆਦਾ ਚੰਗੀ ਆ, ਟੌਪ ਕੁਆਲਿਟੀ ਦੀ ਆ।
ਹਾਂਜੀ।
ਅਗਲੇ ਸੂਏ ਦੇ ਵਿੱਚ ਬਾਈ ਕਹਿੰਦਾ ਚਾਹੇ ਰਾਣੇ ਇਹਨੂੰ ਮੋਟੇ ਪੈਸਿਆਂ ਤੇ ਵੇਚਦੇ ਬੰਦਾ ਹਨਾ,
ਆਉਂਦੇ ਸੂਏ ਨੂੰ ਦੋ ਵੀ ਵੱਟ ਸਕਦਾ, ਢਾਈ ਵੀ ਵੱਟ ਸਕਦਾ ਜੀ, ਆਪਾਂ ਤਾਂ ਹੁਣ ਰੱਖ ਨਹੀਂ ਸਕਦੇ ਜੀ।
ਢਾਈ ਵੀ ਵੱਟ ਸਕਦਾ। ਹਾਂ ਸਹੀ ਗੱਲ ਆ ਬਾਈ ਹਨਾ। ਬਾਕੀ ਜਿਹੜੇ ਹਿਸਾਬ ਨਾਲ ਇਹਦੀ ਕੁਆਲਿਟੀ ਆ।
ਹਾਂਜੀ ਹਾਂਜੀ
ਹਾਂ ਬਾਕੀ ਆਇਆ ਨਾ ਹੁਣ ਵੀ ਸੰਭੀ ਬਹੁਤ ਜ਼ਿਆਦਾ ਚੰਗੀ ਆ, ਪਿੱਠ ਪੁੜਾ ਬਹੁਤ ਚੰਗਾ ਵਾ, ਥਣ ਥੁਣ ਤੁਸੀਂ ਇੱਥੋਂ ਚੈੱਕ ਕਰਕੇ ਦੇਖ ਲਓ ਬਹੁਤ ਜ਼ਿਆਦਾ ਚੰਗਾ।
ਹਾਂਜੀ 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 ਹਾਂਜੀ
ਬਾਕੀ ਇੱਕ ਗੱਲ ਮੇਨ ਆ ਯਾਰ, ਥਣ ਦੀ ਕੁਆਲਿਟੀ ਚੰਗੀ ਲੱਗੀ ਹੋਈ ਆ। ਨਹੀਂ ਬਾਈ ਥਣ ਨਿੱਕਾ ਬਹੁਤ ਹੁੰਦਾ ਹਨਾ ਪਹਿਲੇ ਪਲੂਣ ਦਾ ਹਨਾ।
ਹਾਂਜੀ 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 ਹਾਂਜੀ
ਤੇ ਬਾਕੀ ਦੁੱਧ ਜਿੰਨੇ ਵੀ ਜਾਨਵਰਾਂ ਦਾ ਬਾਈ ਨੇ ਦੱਸਿਆ, ਬਾਈ ਕਹਿੰਦਾ ਆਪਣੇ ਫਾਰਮ ਤੋਂ ਚਾਹੇ ਇੱਥੇ ਆ ਕੇ ਤੁਸੀਂ ਚੋ ਕੇ ਲੈ ਜਾਓ ਹਨਾ।
ਚੋਕਲ ਜਾ ਸਕਦਾ ਜੀ।
ਹਾਂ ਰਾਣੇ ਇੱਕ ਵਾਰ ਹਨਾ ਫਾਰਮ ਦੀ ਲੋਕੇਸ਼ਨ ਬੋਲ ਕੇ ਮੋਬਾਈਲ ਨੰਬਰ ਬੋਲਦੀ ਸੱਜਣਾ।
ਆਪਣਾ ਸੰਧੂ ਡੇਅਰੀ ਫਾਰਮ ਬਰਗਾੜੀ ਹੈ ਜੀ।
ਹਾਂਜੀ ਤੇ ਮੋਬਾਈਲ ਮੋਬਾਈਲ ਨੰਬਰ ਬੋਲਦੀ ਬਾਈ।
ਹਾਂਜੀ, ਨਾਲ ਹੈਗਾ ਰਾਣਾ ਜੀ। ਮੋਬਾਈਲ ਨੰਬਰ ਮੇਰਾ ਅਠਾਨਵੇਂ ਪੰਜ ਸੌ ਉਨਾਹਠ ਵੀਹ ਪੰਜ ਸੌ ਚੌਵੀ ਹੈ ਜੀ।
ਬਾਈ ਦਾ ਨੰਬਰ ਸਕਰੀਨ ਦੇ ਉੱਪਰ ਚੱਲ ਰਿਹਾ। ਚਾਰਾਂ ਜਾਨਵਰਾਂ ਦੇ ਵਿੱਚੋਂ ਕੋਈ ਵੀ ਜਾਨਵਰ ਖਰੀਦਣ ਦਾ ਵਿਚਾਰ ਬਣਦਾ ਤਾਂ ਬਾਈ ਦੇ ਨਾਲ ਤੁਸੀਂ ਗੱਲਬਾਤ ਕਰ ਲੈਣੀ ਆ।
ਹਾਂਜੀ।
ਤਸੱਲੀ ਜਿਹੜੀ ਕਰਨੀ ਆ ਤੁਸੀਂ ਉਹ ਬਾਈ ਦੇ ਨੰਬਰ ਤੇ ਖੁਦ ਕਰਨੀ ਆ, ਕਿਉਂਕਿ ਆਪਣਾ ਕੰਮ ਆ ਤੁਹਾਡੇ ਤੱਕ ਵੀਡੀਓ ਵੀਡੀਓ ਨੂੰ ਸ਼ੇਅਰ ਕਰ ਦਿਓ। ਬਾਈ ਦੇ ਰੇਟ ਕਿਵੇਂ ਲੱਗੇ ਕਮੈਂਟ ਕਰਕੇ ਜ਼ਰੂਰ ਦੱਸਿਓ।